ਬਰਸਾਤ ਦੇ ਪਹਿਲੇ ਮੀਂਹ ਨੇ ਕਾਠਗੜ੍ਹ ਵਿੱਚ ਕਾਠਗੜ੍ਹ ਦੇ ਕੁਛ ਜ਼ਮੀਨਾਂ ਦੇ ਮਾਲਕ ਜੋ ਆਪਣੇ ਆਪ ਨੂੰ ਦੱਸਦੇ ਹਨ, ਉਹਨਾਂ ਦੀ ਇਹ ਪੋਲ ਖੋਲ੍ਹ ਦਿੱਤੀ ਹੈ ਕਿ ਜੋ ਪਿੱਛੇ ਤੋਂ ਲਗਭਗ ਤਿੰਨ ਚਾਰ ਪਿੰਡਾਂ ਤੋਂ ਬਰਸਾਤ ਦਾ ਪਾਣੀ ਖੱਡ ਵਿੱਚ ਆਉਂਦਾ ਹੈ, ਉਹ ਪਾਣੀ ਇਹਨਾਂ ਮਾਲਕਾਂ ਨੇ ਇੱਥੇ ਲਿਆ ਕੇ ਰੋਕ ਦਿੱਤਾ। ਆਪਣੇ ਜ਼ਮੀਨ ਦੇ ਅੱਗੇ ਆ ਕੇ ਉਹਨਾਂ ਨੇ ਬੰਨ੍ਹ ਲਾਤਾ। ਉਹਨਾਂ ਦੇ ਇਹ ਬੰਨ੍ਹ ਲਾਉਣ ਨਾਲ ਗਰੀਬ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਪਹਿਲੇ ਮੀਂਹ ਦੇ ਵਿੱਚ ਹੀ। ਅਸੀਂ ਤੁਹਾਡੇ ਨਾਲ ਗੱਲ ਕਰਾਉਂਦੇ ਹਾਂ ਉਸ ਵਿਅਕਤੀ ਦੀ, ਜਿਸ ਵਿਅਕਤੀ ਦੇ ਘਰ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹੈ। ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਤਿੰਦਰ ਕੁਮਾਰ ਜੀ।
ਜਤਿੰਦਰ ਕੁਮਾਰ ਜੀ, ਦੱਸੋ।
ਮੇਰੀ ਗਾਂ ਵਿੱਚੇ ਡੁੱਬ ਗਈ, ਵਿੱਚ ਸੂਣੇ ਵਾਲੀ ਗਾਂ ਸੀ ਜੀ ਮੇਰੀ।
ਅੱਛਾ ਜੀ।
ਇੰਨਾ ਪਾਣੀ ਆ ਗਿਆ, ਪਾਣੀ ਪੂਰਾ ਇੰਨਾ ਇੰਨਾ ਪਾਣੀ ਆ ਗਿਆ ਜੀ।
ਹਾਂ, ਹਾਂ, ਹਾਂ।
ਜਿੰਨੇ ਮੈਂ ਪਾਣੀ ਦੇਖਿਆ, ਗਾਂ ਮੇਰੀ ਸੂਇਆ ਕਰਦੀ ਸੀ। ਉਹ ਗਾਂ ਨੂੰ ਫੜਾ ਕੇ ਮੈਸਾਂ ਨੂੰ ਛੱਡਣਾ ਤੇ ਮਸੀਂ ਗਾਂ ਵਿੱਚੇ ਪਾਣੀ ਵਿੱਚ ਡੁੱਬੀ ਜੀ। ਤੇ ਇੰਨਾ ਪਾਣੀ ਨੁਕਸਾਨ ਹੋ ਗਿਆ, ਸਾਰੀ ਤੂੜੀ ਦਾ ਨੁਕਸਾਨ ਹੋ ਗਿਆ ਜੀ। ਮੈਸਾਂ ਹੁਣ ਵੀ ਵਿੱਚੇ ਖੜੀਆਂ, ਕੱਢਿਆ ਕਰਦੇ ਤੇ ਗਾਂ ਬੱਚਾ ਮਸੀਂ ਕੱਢਿਆ ਬਾਹਰ, ਕੱਢ ਕੇ ਬਾਹਰ ਬੰਨ੍ਹਿਆ ਵੀ ਮਹਿੰਦਰ ਭਾਈ ਦੇ ਬਾੜੇ ਵਿੱਚ। ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ ਜੀ, ਤੇ ਸਾਡਾ ਹੱਲ ਕਰੋ ਮਹਾਰਾਜ।
ਪਿੰਡ ਵਾਸੀ ਇੱਥੇ ਇਕੱਠੇ ਹੋਏ ਮੌਕਾ ਦੇਖਣ ਵਾਸਤੇ, ਜਿਹੜੇ ਕਿ ਇਸ ਪਾਣੀ ਤੋਂ ਪ੍ਰਭਾਵਿਤ ਹੋਏ ਹਨ, ਅਸੀਂ ਉਹਨਾਂ ਨਾਲ ਗੱਲ ਕਰਾਵਾਂਗੇ। ਸਾਡੇ ਸਾਬਕਾ ਮੈਂਬਰ ਪੰਚਾਇਤ ਮਹਿੰਦਰਪਾਲ ਜੀ। ਮਹਿੰਦਰਪਾਲ ਜੀ, ਤੁਸੀਂ ਦੱਸੋ ਇਹਦੇ ਬਾਰੇ ਕਿ ਜਿਹੜਾ ਪਾਣੀ ਜਾ ਰਿਹਾ, ਇਹ ਸਹੀ ਰਸਤੇ ਜਾ ਰਿਹਾ ਹੈ? ਇਹ ਜਿਹਨੇ ਰੋਕਿਆ ਹੈ ਵੀ ਉਹਦੇ ਇਹ ਗਲਤੀ ਹੈ ਜਾਂ ਕਿ ਠੀਕ ਕੀਤਾ ਉਸਨੇ?
ਸਰ ਜੀ, ਇਹ ਪਾਣੀ ਤਾਂ ਚਲੋ ਜਾਂਦਾ ਪਹਿਲਾਂ ਤੋਂ ਹੀ ਇੱਥੇ ਹੀ ਹੈ। ਇਹ ਨਹੀਂ ਪਤਾ ਮਾਲਕੀ ਜ਼ਮੀਨ ਹੈ ਜਾਂ ਸਰਕਾਰੀ ਹੈ ਜਾਂ ਕੁਛ ਵੀ ਹੈ, ਇਸ ਬਾਰੇ ਸਾਨੂੰ ਕੁਛ ਨਹੀਂ ਵੀ ਖੱਡ ਇੱਥੋਂ ਹੀ ਜਾਂਦੀ ਹੈ। ਤੇ ਇਹਨਾਂ ਨੇ ਥੋੜ੍ਹੇ ਜਿਹੇ ਬੂਟੇ ਲਾ ਕੇ, ਬੰਨ੍ਹ ਲਾ ਕੇ ਦੂਆ ਕਰਤਾ ਵੀ ਖੱਡ ਨੂੰ ਛੋਟੀ ਜਿਹੀ ਕਰਤਾ, ਜਿਹਦੇ ਨਾਲ ਸਾਡਾ ਪਾਣੀ ਪਿੰਡ ਵੱਲ ਨੂੰ ਮੁੜ ਕੇ ਆ ਰਿਹਾ। ਮੋਹਰੇ ਥੋੜ੍ਹਾ ਜਿਹਾ ਤਾਰਾਂ ਲਾ ਕੇ ਦੂਆ ਲਾਤਾ ਜਾਲ ਜਿਹਾ, ਉਹਦੇ ਨਾਲ ਰੁਕ ਗਿਆ ਕੁਆੜ, ਉਹਦੇ ਨਾਲ ਪਾਣੀ ਪਿੱਛੇ ਰੁਕ ਗਿਆ, ਸਾਰਾ ਰੁਕ ਕੇ ਬੈਕ ਸਾਡੇ ਘਰਾਂ ਵੱਲ ਨੂੰ ਆਇਆ।
ਜਿਹਨੇ ਇਹ ਮੋਹਰੇ ਬੰਨ੍ਹ ਲਾਇਆ, ਤੁਸੀਂ ਉਸ ਮਾਲਕ ਦੇ ਨਾਲ ਜਾ ਕੇ ਸੰਪਰਕ ਕੀਤਾ, ਉਹਨੂੰ ਕਿਹਾ ਜੀ?
ਹਾਂਜੀ, ਜਾ ਕੇ ਆਏ ਉਹਦੇ ਕੋਲ। ਉਹ ਕਹਿੰਦਾ ਵੀ ਮੈਂ ਇੱਥੋਂ ਵੀ 10 ਫੁੱਟ ਰਸਤਾ ਛੱਡ ਦਿੰਦਾ, ਬਾਕੀ ਮੈਂ ਥੋੜ੍ਹੀ ਛੱਡਣਾ ਆਪਣੇ ਕੋਲ ਤੇ। ਤੇ ਉਹਨਾਂ ਨੇ ਆਪਣੇ ਵਾਲੇ ਪਾਸੇ ਤੋਂ ਜਿਹੜਾ ਜਿਹਨੂੰ ਠੇਕੇ ਤੇ ਦਿੱਤੀ ਹੈ, ਉਹ ਤੋਂ ਬੰਨ੍ਹ ਲਵਾਇਆ ਜਾਂ ਉਹਨੇ ਲਾਇਆ। ਅਸੀਂ ਉਹਨੂੰ ਵੀ ਰੋਕਿਆ ਬੰਨ੍ਹ ਲਾਂਦੇ ਨੂੰ ਆ ਕੇ। ਉਹ ਕਹਿੰਦਾ ਮੈਨੂੰ ਮਾਲਕ ਨੇ ਕਿਹਾ। ਮਾਲਕ ਨੂੰ ਪੁੱਛਿਆ ਜਾ ਕੇ, ਮਾਲਕ ਕਹਿੰਦਾ ਮੈਂ ਨਹੀਂ ਕਿਹਾ। ਜਾਂ ਹੁਣ ਦੋਏ ਇਕੱਠੇ ਕੀਤੇ, ਕਹਿੰਦਾ ਕੋਈ ਨਹੀਂ, ਮੈਂ ਮੌਕਾ ਦੇਖ ਕੇ ਦੱਸੂਗਾ।
ਤੁਸੀਂ ਇਹ ਨਹੀਂ ਕਿਹਾ ਕਿ ਜਿਹੜਾ ਗਰੀਬਾਂ ਦਾ ਨੁਕਸਾਨ ਹੋਇਆ ਵੀ ਇਹਦਾ ਕੌਣ ਜ਼ਿੰਮੇਦਾਰ ਹੈ?
ਅਸੀਂ ਕਿਹਾ ਉਹਨਾਂ ਨੂੰ ਵੀ ਤੁਸੀਂ ਪਿੰਡ ਦੇ ਮੋਹਤਬਰ ਆਦਮੀ ਹੈ, ਸਾਬਕਾ ਸਰਪੰਚ ਹੈ ਉਹ। ਤੇ ਅਸੀਂ ਉਹਨੂੰ ਕਿਹਾ ਵੀ ਤੁਸੀਂ ਪਿੰਡ ਹੜਾਣਾ, ਅੱਗੇ ਪਿੰਡ ਤੁਸੀਂ ਬਚਾਣੇ ਅੱਜ ਤਾਈਂ। ਕੋਈ ਨਹੀਂ, ਕਹਿੰਦਾ ਮੈਂ ਕੱਲ੍ਹ ਨੂੰ ਮੌਕਾ ਦੇਖੂੰਗਾ।
ਬਰਸਾਤ ਸਿਰ ਤੇ ਆ ਗਈ ਹੈ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਬਚਾਅ ਕਰੋ ਜੀ ਕਿਸੇ ਤਰ੍ਹਾਂ, ਅਸੀਂ ਗਰੀਬ ਜਨਤਾ, ਅਸੀਂ ਕਿੱਥੇ ਨੂੰ ਜਾਈਏ? ਪਸ਼ੂਆਂ ਦੇ ਸਿਰ ਪਰ ਸਾਡਾ ਮਾੜਾ ਮੋਟਾ ਗੁਜ਼ਾਰਾ ਹੈ। ਹੁਣ ਤੂੜੀਆਂ ਲੱਖਾਂ ਰੁਪਏ ਦੀ ਵਿਚਾਰੇ ਨੇ ਲਈ, ਕਿੱਦਾਂ ਲਈ ਹੈ? ਹੁਣ ਉਹ ਸਾਰੀ ਭਿੱਜ ਕੇ ਵਿੱਚ ਖੱਡ ਪੈ ਗਈ, ਉਹ ਕਿੱਥੋਂ ਪੂਰੀ ਕਰੇ, ਕਿਆ ਪਾਲੂੰਗਾ ਪਸ਼ੂਆਂ ਨੂੰ?
ਠੀਕ ਹੈ ਜੀ।
ਅਸੀਂ ਤਾਂ ਪ੍ਰਸ਼ਾਸਨ ਤੇ ਮਿੰਨਤ ਕਰਦੇ ਹਾਂ ਜੀ ਵੀ ਸਾਡਾ ਗਰੀਬ ਜਨਤਾ ਦਾ ਖਿਆਲ ਕਰੋ। ਆਹ ਝੁੰਗੀਆਂ ਵਾਲਿਆਂ ਦੇ ਵਿਚਾਰਿਆਂ ਦੇ ਹਾਲ ਦੇਖੋ ਜੀ ਆ ਕੇ, ਜਿਹੜੇ ਝੁੰਗੀਆਂ ਵਾਲੇ ਬੈਠੇ ਆ, ਉਹਨਾਂ ਦੇ ਝੁੰਗੀਆਂ 'ਚ ਪਾਣੀ ਹੀ ਪਾਣੀ ਫਿਰਦਾ।
ਇਹਨਾਂ ਪਿੰਡ ਵਾਸੀਆਂ ਵੱਲੋਂ ਪ੍ਰਸ਼ਾਸਨ ਪਾਸੋਂ ਇਹ ਬੇਨਤੀ ਕੀਤੀ ਜਾਂਦੀ ਕਿ ਸਾਡੇ ਹੱਲ ਕੀਤਾ ਜਾਵੇ, ਕਿਉਂਕਿ ਅਜੇ ਸਾਲ ਦਾ ਪਹਿਲਾ ਮੀਂਹ ਆਇਆ ਹੈ, ਇਸ ਤੋਂ ਬਾਅਦ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਜੋ ਦਿਖ ਰਹੀ ਹੈ, ਉਸ ਨਾਲ ਇਹ ਸਾਰੇ ਪਿੰਡ ਨੂੰ, ਜੋ ਗਰੀਬ ਹੈ, ਇਹਨਾਂ ਦੀ ਬਸਤੀ ਨੂੰ ਹੜ੍ਹ ਜਾਣ ਦਾ ਖਤਰਾ ਹੈ।
ਮੇਰਾ ਨਾਮ ਗੌਰਵ ਵੈਦ ਹੈ ਜੀ, ਮੈਂ ਬੀਜੇਪੀ ਦਾ ਪ੍ਰਧਾਨ ਵਾਈਸ ਯੁਵਾ ਮੋਰਚਾ ਡਿਸਟ੍ਰਿਕਟ ਦਾ ਜੀ। ਤੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਮੌਕੇ ਦੇ ਅਨੁਸਾਰ ਜੋ ਪਾਣੀ ਨੇ ਨੁਕਸਾਨ ਕੀਤਾ ਹੈ, ਉਹ ਘਰਾਂ ਦੇ ਵਿੱਚ ਵੀ ਕੀਤਾ ਹੈ ਤੇ ਇੱਧਰ ਜਿਹਨਾਂ ਨੇ ਡੰਗਰ ਪਸ਼ੂ ਬੰਨੇ ਹੋਏ ਹੈ, ਉਹਨਾਂ ਦਾ ਵੀ ਬਹੁਤ ਜ਼ਿਆਦਾ ਕੀਤਾ ਹੈ। ਤੇ ਅਸੀਂ ਮੌਕੇ ਤੇ ਸਾਰਿਆਂ ਨਾਲ ਜਾ ਕੇ ਗੱਲ ਵੀ ਕੀਤੀ, ਪਰ ਸਾਨੂੰ ਕੋਈ ਅੱਛਾ ਰਿਜ਼ਲਟ ਨਹੀਂ ਮਿਲਿਆ।
ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਨੂੰ ਇਹੀ ਆਪਾਂ ਮੰਗ ਕਰਦੇ ਹਾਂ ਜੀ, ਤੁਸੀਂ ਆ ਕੇ ਮੌਕਾ ਦੇਖੋ, ਜੋ ਚੱਲਦਾ ਪਾਣੀ ਹੈ ਜਾਂ ਖੱਡ ਚੱਲ ਰਹੀ ਹੈ, ਉਹਨੂੰ ਦੇਖ ਕੇ ਉਹਨਾਂ ਇਨਸਾਫ ਕੀਤਾ ਜਾਵੇ ਸਾਡੇ ਨਾਲ।
ਹਾਂਜੀ, ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕੱਲ੍ਹ ਨੂੰ ਸਾਰੇ ਜਣੇ ਮਿਲ ਕੇ ਐਸਡੀਐਮ ਸਾਹਿਬ ਕੋਲ ਜਾਵਾਂਗੇ, ਐਪਲੀਕੇਸ਼ਨ ਦੇ ਕੇ ਆਵਾਂਗੇ ਔਰ ਇਸ ਦੇ ਬਾਰੇ ਸਰਕਾਰ ਨੂੰ ਵੀ ਆਪਾਂ ਇਹ ਗੱਲ ਕਵਾਂਗੇ ਕਿ ਜਲਦ ਤੋਂ ਜਲਦ ਸਾਡਾ ਹੱਲ ਕੀਤਾ ਜਾਵੇ। ਔਰ ਜਿੰਨੇ ਵੀ ਲੋਕ ਹੈ ਇੱਥੇ ਖੜੇ, ਤੁਸੀਂ ਦੇਖ ਰਹੇ ਹੋ ਮੌਕੇ ਤੇ, ਕੁਝ ਬੱਚੇ ਵੀ ਆਏ ਹੋਏ ਹੈ ਤੇ ਉਹ ਬਹੁਤ ਪਰੇਸ਼ਾਨ ਹੋਏ ਪਏ ਆ। ਰਾਤ ਦਾ ਟਾਈਮ ਹੈ, ਉੱਪਰੋਂ ਔਰ ਮੀਂਹ ਦਾ ਚਾਂਸ ਬਣਿਆ ਹੋਇਆ। ਪਲੀਜ਼ ਆਪਣੀ ਇੱਕੋ ਹੀ ਰਿਕੁਐਸਟ ਹੈ, ਜਲਦ ਤੋਂ ਜਲਦ ਇਹ ਸਾਡਾ ਹੱਲ ਕੀਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਪਿੰਡ ਵਾਸੀਆਂ ਦੀ ਮੰਗ ਹੈ ਜੀ ਔਰ ਜੋ ਪੀੜਤ ਹੈ ਉਹਨਾਂ ਦੀ ਇਹ ਪੁਰਜ਼ੋਰ ਅਪੀਲ ਹੈ ਪ੍ਰਸ਼ਾਸਨ ਅੱਗੇ ਕਿ ਉਹਨਾਂ ਜਲਦੀ ਜਲਦੀ ਇਹ ਫਰਿਆਦ ਸੁਣੀ ਜਾਵੇ। ਧੰਨਵਾਦ ਜੀ।
ਆਹ ਦੇਖੋ।
ਮੌਕਾ ਦੇਖੋ ਆ ਕੇ।
ਆਹ ਸ਼ਰੇਆਮ ਦੇਖਦੇ ਜੀ, ਬੱਟ
ਮੌਕਾ ਦੇਖੋ ਬਸ, ਠੀਕ ਹੈ। ਤੇ ਸਾਡੀ ਆਣਾ ਮਸਲਾ ਹੱਲ ਕਰਾਇਓ ਕਿ ਪਾਣੀ ਨਿਕਲਣਾ ਤਾਂ ਹੀ ਨਿਕਲਣਾ।
ਨਹੀਂ, ਉਹ ਤਾਂ ਨਵੀਂ ਦਿਖਦੀ ਹੈ, ਲੱਗੀ ਹੈ।